ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਜਰਸੀ ਵਹਿੜ ਸੇਲ ਲਈ ਲੈ ਕੇ ਆਏ ਜੀ। ਗੱਭਣ ਆ ਬਾਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਵੀਰੇ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਸੀਰਾ ਸਿੰਘ ਢਾਲੀ ਵਾਲਾ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ ਤਪਾ, ਨੇੜੇ ਭਦੌੜ ਆ ਵੀਰੇ। ਮੋਬਾਈਲ ਨੰਬਰ 9872070012, 9872076012 ਭਰਾ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਕਿਹੜਾ ਸੂਆ ਸੂੰਦੀ ਆ ਵਹਿੜ?
ਤੀਜਾ ਸੂੰਦੀ ਹੈ ਡਾਕਟਰ।
ਕਿੰਨੇ ਕੁ ਦਿਨ ਲਊ ਬਾਈ?
ਬਸ ਅੱਜ ਸਵੇਰ ਹੀ ਸੂ ਪੈਣਾ, ਤਿਆਰ ਹੀ ਹੈ ਡਾਕਟਰ।
ਤਿਆਰ ਹੀ ਆ ਹਨਾ। ਕਿੰਨਾ ਕੁ ਦੁੱਧ ਦੇਊ ਐਸਟੀਮੇਟ?
ਦੁੱਧ ਡਾਕਟਰ ਦੇ ਦਿੰਦੀ ਹੈ ਇਹ, ਮੰਨ ਕੇ ਚੱਲ 18-19 ਲੀਟਰ ਆਰਾਮ ਨਾਲ।
ਓਕੇ ਬਾਈ, ਲੇਵਾ ਲੂਵਾ ਬੜਾ ਚੰਗਾ ਹਨਾ ਕਰਮ ਵਾਲੀ।
20 ਵੀ ਕੱਢ ਦੂ ਤਾਂ ਸੇਵਾ ਯਾਰ।
ਲੈ ਬਾਈ ਫਿਟਿੰਗ ਚੈੱਕ ਕਰੋ, ਕਮਾਲ ਦੀ ਆ, ਬਹੁਤ ਸੋਹਣਾ ਆਰਡਰ।
ਇਹਦਾ ਸਮਾਈ ਬੱਕ ਦੀ ਸਮਾਈ ਵਾਲੇ ਕੋਲ ਹੈ ਆ, ਬਾਹਲਾ ਪਾਇਆ ਵਾ ਨਹੀਂ ਵਿਚਾਰੀ ਨੂੰ ਸਮਾਨ।
ਠੀਕ ਆ ਬਾਈ।
ਦੁੱਧ ਨੂੰ ਤਾਂ ਬਾਹਲੀ ਖਰੀ ਹੈ।
ਲੇਵਾ ਲੂਵਾ ਇੱਕ ਨੰਬਰ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਪੀੜ੍ਹੀ ਦੇ ਪਾਵੇ ਵਰਗੇ ਥਣ, ਗੁਲਾਬੀ ਥਣ ਲੱਗਿਆ। ਨਾੜ ਨੂੜ ਦੇਖੋ ਕਰਮ ਵਾਲੀ ਦੇ ਇੱਕ ਨੰਬਰ ਆ। ਕੱਲੀ ਕੱਚੀ ਆ, ਕੱਚੀ ਵੀ ਕੋਈ ਬਾਹਲੇ ਦਿਨਾਂ ਦੀ ਨਹੀਂ, ਇੱਕ ਅੱਧਾ ਦਿਨ ਹੀ ਕਰਮ ਵਾਲੀ ਲਊਗੀ।
ਬਾਕੀ ਡਾਕਟਰ ਆਪਣੇ ਗਵਾਂਢ ਪਿੰਡੋਂ ਹੀ ਲੈਤੀ ਆਪਾਂ, ਜੰਗੀਆਂ ਨਹੀਂ।
ਓਕੇ ਬਾਈ।
ਕੋਈ ਐ ਨਹੀਂ ਵੀ ਹਿਮਾਚਲ ਵਾਲੀ ਆ, ਉਹ ਗੱਲ ਦੀ ਜ਼ਿੰਮੇਵਾਰੀ ਹੋਊ।
ਠੀਕ ਆ ਬਾਈ। ਲੇਵਾ ਲੂਵਾ ਕਰਮ ਵਾਲੀ ਦਾ ਬਾਹਲਾ ਚੰਗਾ, ਅਡਰ ਕਮਾਲ ਦਾ, ਥਣ ਬਾਹਲਾ ਚੰਗਾ ਲੱਗਿਆ। ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਬਿਊਟੀ ਚੈੱਕ ਕਰ ਲਓ ਬਾਈ, ਬਿਊਟੀ ਵੀ ਕਰਮ ਵਾਲੀ ਦੀ ਇੱਕ ਨੰਬਰ ਆ। ਕਿਆ ਬਾਤ ਆ ਬਾਈ। ਬਾਕੀ ਤੋਰਾ ਚੈੱਕ ਕਰ ਲਓ। ਕੀ ਮੁੱਲ ਆ ਬਾਈ ਸੀਰੇ ਜਾਇਜ਼?
ਡਾਕਟਰ ਇਹਦਾ ਬਸ 62,000 ਰੁਪਈਆ, ਉਹਦੇ ਚ ਮਾਣ ਤਾਣ ਕਰ ਦਿਆਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ।
ਐਵੇਂ 50 52 ਵਾਲਾ ਤਾਂ ਫੋਨ ਹੀ ਨਾ ਲਾਵੇ ਭਰਾ, ਐਵੇਂ ਫਾਇਦਾ ਨਹੀਂ।
ਓਕੇ ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ, 62,000 ਚੋਂ ਮਾਨਤਾਨ ਹੋ ਜਾਊਗਾ।
ਥਣਾਂ ਥੁਣਾਂ ਦੀ ਫੁੱਲ ਜ਼ਿੰਮੇਵਾਰੀ ਹੈ।
ਵੱਡੇ ਕੱਦ ਚ ਆ, ਕੋਈ ਛੋਟੀ ਨਾ ਮੰਨਿਓ। ਲੇਵਾ ਚੰਗਾ, ਥਣ ਬਹੁਤ ਚੰਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਇੱਕ ਨੰਬਰ ਆ, ਬਰੀਡ ਇੱਕ ਨੰਬਰ ਆ ਬਾਈ। ਕਿ ਨਹੀਂ ਬਾਈ? ਗਰਮੀ ਘੱਟ ਮੰਨੂ, ਫੈਂਟ ਫੂੰਡ ਕਰਮ ਵਾਲੀ ਦੀ ਚੰਗੀ ਆ।
ਹਾਂਜੀ ਹਾਂ। ਚਾਰੂ ਚੂਰੂ ਬਹੁਤ ਆ ਡਾਕਟਰ।
ਠੀਕ ਆ।
ਕੋਈ ਭਾਰ ਭੂਰ ਦਾ ਹੋਰ ਉਹ ਆਪਣੀ ਗਾਰੰਟੀ ਹੋਊ।
ਠੀਕ ਆ ਬਾਈ।
ਆਹੀ ਹੁੰਦਾ ਵੀ ਅਗਲਾ ਕਹਿੰਦਾ ਯਾਰ ਐ ਆ ਬਾਈ, ਉਹ ਆਪਣੀ ਫੁੱਲ ਜ਼ਿੰਮੇਵਾਰੀ ਆ।
ਠੀਕ ਆ ਬਾਈ।
ਖਾਣ ਪੀਣ ਦੀ ਜ਼ਿੰਮੇਵਾਰੀ ਆ, ਥਣਾਂ ਦੀ ਓਕੇ ਆ, ਬਾਕੀ ਅਗਲਾ ਦੀ ਨਿਰਖ ਪਰਖ ਕੇ ਲੈ ਜੇ। ਹਾਂ, ਇੱਧਰਲੀ ਆ ਪੰਜਾਬ ਵਾਲੀ, ਘਰੋਂ ਲੈਤੀ ਆ ਜਾਂ ਇੱਥੋਂ।
ਸਹੀ ਆ ਬਾਈ। ਲੇਵਾ ਲੂਵਾ ਕਰਮ ਵਾਲੀ ਦਾ ਬਾਹਲਾ ਚੰਗਾ, ਫੁੱਲ ਬਰੀਡ ਆ ਬਾਈ। ਤੇ ਬਾਕੀ ਵੱਡੀ ਗੱਲ, ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਤੇ ਕਿਸੇ ਵੀਰ ਨੂੰ ਬਾਈ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।